ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਵੇਂ ਹੀ ਬੱਚਾ ਜਵਾਨੀ ਦੀਆਂ ਦਹਿਲੀਜ਼ਾਂ ਤੇ ਕਦਮ ਰੱਖਦਾ ਹੈ, ਬੱਚੇ ਨੂੰ ਸਕੂਲ ਵਿੱਚੋਂ ਕੁਝ ਮਿਲਦਾ ਹੈ, ਮਾਂ-ਬਾਪ ਕੋਲੋਂ ਕੁਝ ਮਿਲਦਾ ਹੈ, ਰਿਸ਼ਤੇਦਾਰਾਂ ਕੋਲੋਂ ਕੁਝ ਮਿਲਦਾ ਹੈ, ਸਮਾਜ ਵਿੱਚੋਂ ਮਿਲਦਾ। ਬੰਦਾ ਸੋਚਣਾ ਸ਼ੁਰੂ ਕਰ ਦਿੰਦਾ ਹੈ ਵੀ ਮੈਂ ਕਾਮਯਾਬ ਹੋਣਾ ਹੈ, ਮੇਰਾ ਪਿਓ ਹੋਇਆ, ਮੈਂ ਇਸ ਤੋਂ ਅੱਗੇ ਹੋਰ ਹੋਣਾ ਹੈ। ਇਹ ਸੋਚ ਮਾੜੀ ਨਹੀਂ ਹੈ, ਸੋਚ ਚੰਗੀ ਹੈ। ਪਰ ਕਦੇ-ਕਦੇ ਇਸ ਤਰ੍ਹਾਂ ਹੁੰਦਾ ਹੈ ਵੀ ਲਕਸ਼ ਵੀ ਚੰਗਾ ਹੈ ਵੀ ਮੈਂ ਕਾਮਯਾਬ ਹੋਣਾ ਹੈ, ਇਸ ਐਂਗਲ ਵਿੱਚ ਹੋਣਾ ਹੈ, ਇਸ ਫੀਲਡ ਵਿੱਚ ਹੋਣਾ ਹੈ, ਕੰਮ ਮਾੜਾ ਨਹੀਂ ਹੈ, ਚੰਗਾ ਹੈ। ਪਰ ਉਹ ਆਪਣੇ ਆਪ ਨੂੰ ਉਸ ਕਾਮਯਾਬੀ ਦੇ ਲਾਇਕ ਨਹੀਂ ਬਣਾ ਪਾਉਂਦਾ। ਐਗਜ਼ਾਮਪਲ, ਜੇ ਕਿਸੇ ਨੇ ਹਿਮਾਲਿਆ ਦੀ ਚੋਟੀ ਤੇ ਚੜ੍ਹਨਾ ਹੋਵੇ ਤੇ ਸੁੱਤਾ ਸੁੱਤਾ ਉੱਠ ਕੇ ਚੜ੍ਹਨਾ ਸ਼ੁਰੂ ਕਰ ਦੇ ਤੇ ਕੀ ਉੱਥੇ ਪਹੁੰਚ ਜਾਏਗਾ? ਅਗਰ ਹਿਮਾਲਿਆ ਦੀ ਚੋਟੀ ਤੇ ਜਾਣਾ ਹੈ, ਉਹਨੂੰ ਪਹਿਲਾਂ ਥੋੜ੍ਹੀ ਜਿਹੀ ਤਿਆਰੀ ਸ਼ੁਰੂ ਕਰਨੀ ਪਏਗੀ। ਖੁਰਾਕ ਉਸ ਤਰ੍ਹਾਂ ਦੀ ਖਾਣੀ ਪੈਣੀ ਹੈ, ਤੁਰਨਾ ਪੈਣਾ ਹੈ, ਲੰਮਾ ਸਫ਼ਰ ਕਰਨਾ ਪੈਣਾ ਹੈ ਤਾਂ ਕਿ ਉਹਦੇ ਸਰੀਰ ਨੂੰ ਆਦਤ ਪੈ ਜਾਏ। ਆਪਣੇ ਆਪ ਨੂੰ ਯੋਗ ਬਣਾਉਣਾ ਪੈਣਾ ਹੈ। ਜੇ ਕਿਸੇ ਨੇ ਦੌੜਨਾ ਹੈ ਤੇ ਉਹਨੂੰ ਪਹਿਲਾਂ ਤਾਂ ਤਿਆਰੀ ਕਰਨੀ ਪੈਂਦੀ, ਖੇਡਣਾ ਹੈ ਤਾਂ ਤਿਆਰੀ ਕਰਨੀ ਪੈਂਦੀ। ਜੇ ਕਿਸੇ ਨੇ ਇੱਕ ਲੰਮੀ ਨਦੀ ਨੂੰ ਤੈਰ ਕੇ ਪਾਰ ਕਰਨਾ ਹੈ ਤੇ ਇਹ ਤੇ ਨਹੀਂ ਨਾ ਵੀ ਉਹਨੂੰ ਤੈਰਨਾ ਆਉਂਦਾ ਹੀ ਨਾ ਹੋਵੇ ਤੇ ਸਿੱਧੀ ਛਲਾਂਗ ਮਾਰੇ ਪਾਣੀ ਦੇ ਅੰਦਰ, ਡੁੱਬ ਜਾਏਗਾ, ਤੈਰ ਥੋੜ੍ਹਾ ਸਕੇਗਾ। ਤੇ ਜੇ ਉਹਨੇ ਕੰਪੀਟੀਸ਼ਨ ਦੇ ਅੰਦਰ ਉਸ ਤਲਾਬ ਨੂੰ ਜਾਂ ਨਦੀ ਨੂੰ ਤੈਰ ਕੇ ਪਾਰ ਕਰਨਾ ਹੈ ਤੇ ਇਹਦੇ ਵਾਸਤੇ ਉਹਨੂੰ ਪਹਿਲਾਂ ਕਾਬਲ ਬਣਨਾ ਪੈਣਾ ਹੈ, ਉਹਨੂੰ ਯੋਗ ਬਣਨਾ ਪੈਣਾ ਹੈ, ਉਹਨੂੰ ਆਪਣੀ ਯੋਗਤਾ ਵਧਾਉਣੀ ਪੈਣੀ ਹੈ। ਜੇ ਅੱਜ ਉਹਦਾ ਸਾਹ ਫੁੱਲਦਾ ਹੈ ਰਾਹ ਦੇ ਅੰਦਰ ਜਾ ਕੇ, ਉਹਨੂੰ ਹੋਰ ਅੱਗੇ ਜਾਣਾ ਹੈ, ਹੋਰ ਅੱਗੇ ਜਾਣਾ ਹੈ, ਹੋਰ ਅੱਗੇ ਜਾਣਾ ਹੈ, ਰੋਜ਼-ਰੋਜ਼ ਟ੍ਰੇਨਿੰਗ ਲੈਣੀ ਪੈਣੀ ਹੈ, ਰੋਜ਼-ਰੋਜ਼ ਮਿਹਨਤ ਕਰਨੀ ਪੈਣੀ ਹੈ, ਖੁਰਾਕ ਖਾਣੀ ਪੈਣੀ, ਤਾਂ ਕਿਸੇ ਫੀਲਡ ਦੇ ਅੰਦਰ ਉਹ ਕਾਮਯਾਬ ਹੁੰਦਾ ਹੈ, ਵਰਨਾ ਨਹੀਂ। ਤੋ ਮੇਰਾ ਜਿਹੜਾ ਮੁੱਦਾ ਹੈ ਉਹ ਇਹ ਹੈ ਵੀ ਆਪਣੇ ਆਪ ਨੂੰ ਨਾ ਤੁਸੀਂ ਕਾਬਲ ਬਣਾਓ। ਕਾਮਯਾਬੀ ਉਹਨਾਂ ਨੂੰ ਮਿਲਦੀ ਜਿਹੜੇ ਲੋਕ ਕਾਬਲ ਬਣ ਜਾਂਦੇ ਨੇ। ਬਲਕਿ ਇਸ ਤਰ੍ਹਾਂ ਕਹਿ ਲਓ ਵੀ ਤੁਸੀਂ ਕਦੇ-ਕਦੇ ਕਾਮਯਾਬੀ ਦੇ ਪਿੱਛੇ ਦੌੜਦੇ ਹੋ, ਮਿਲਦੀ ਨਹੀਂ, ਤੇ ਜੇ ਤੁਸੀਂ ਕਾਬਲ ਬਣਾ ਲਓਗੇ ਨਾ ਆਪਣੇ ਆਪ ਨੂੰ ਤੇ ਕਾਮਯਾਬੀ ਲੱਭਦੀ ਲੱਭਦੀ ਤੁਹਾਡੇ ਘਰ ਦਾ ਦਰਵਾਜ਼ਾ ਆਣ ਕੇ ਖੜਕਾਉਣਾ ਸ਼ੁਰੂ ਕਰ ਦੇਗੀ, ਆਪਣੇ ਆਪ ਤੁਹਾਡੇ ਕੋਲ ਆ ਜਾਏਗੀ। ਤੁਸੀਂ ਕਿਸੇ ਜੌਬ ਲਈ ਜਾਂਦੇ ਹੋ ਤੇ ਪਹਿਲਾਂ ਆਪਣੀ ਕਾਬਲੀਅਤ ਬਣਾ ਕੇ ਜਾਂਦੇ ਹੋ ਨਾ। ਕੋਈ ਵੈਕੈਂਸੀ ਨਿਕਲੀ, ਕਲਰਕ ਦੀ ਨਿਕਲੀ ਜਾਂ ਹੋਰ ਕੋਈ ਨਿਕਲੀ ਕਿਸੇ ਆਫਿਸ ਦੇ ਅੰਦਰ, ਤੇ ਇੱਦਾਂ ਤੇ ਨਹੀਂ ਹੈ ਨਾ ਵੀ ਮੂੰਹ ਚੁੱਕਿਆ ਤੇ ਚੱਲ ਪਏ ਵੀ ਮੈਂ ਸੋਹਣਾ, ਉੱਚਾ, ਲੰਮਾ, ਜਵਾਨ ਆ ਤੇ ਮੈਨੂੰ ਨੌਕਰੀ ਕਿਉਂ ਨਹੀਂ ਮਿਲੇਗੀ, ਜੌਬ ਕਿਉਂ ਨਹੀਂ ਮਿਲੇਗੀ। ਸਾਈਆਂ ਨੇ ਜਾਂਦਿਆਂ ਪਹਿਲਾਂ ਤੁਹਾਡਾ ਚਿਹਰਾ ਮੋਹਰਾ ਨਹੀਂ ਵੇਖਣਾ, ਤੁਹਾਡੀ ਕਾਬਲੀਅਤ ਵੇਖਣੀ, ਤੁਹਾਡੇ ਹੱਥ ਦੇ ਅੰਦਰ ਫੜੀ ਹੋਈ ਫਾਈਲ ਵੇਖਣੀ, ਉਹਨੂੰ ਪੜ੍ਹਨਾ ਹੈ ਔਰ ਉਹਦੇ ਵਿੱਚੋਂ ਤੁਹਾਨੂੰ ਕੁਐਸਚਨ ਪੁੱਟ ਕਰਨੇ, ਅੱਛਾ ਤੂੰ ਆਹ ਕੀਤਾ ਹੈ, ਆਹ ਕੀਤਾ ਹੈ, ਤੇਰਾ ਇੰਨਾ ਐਕਸਪੀਰੀਅੰਸ ਹੈ, ਤੂੰ ਸਾਡੀ ਜੌਬ ਲਈ ਠੀਕ ਹੈ ਜਾਂ ਠੀਕ ਨਹੀਂ। ਇਸ ਤੋਂ ਅੱਗੇ ਜੇ ਤੁਹਾਡੀ ਕਾਬਲੀਅਤ ਹੋਵੇ ਇੱਕ ਕਲਰਕ ਲੱਗਣ ਦੀ, ਤੇ ਤੁਹਾਨੂੰ ਕੋਈ ਐਸਡੀਐਮ ਲਾ ਦੇਗਾ, ਡੀਸੀ ਲਾ ਦੇਗਾ, ਐਸਪੀ ਲਾ ਦੇਗਾ? ਜੋਬ ਤੇ ਹੈ, ਵੈਕੈਂਸੀ ਤੇ ਹੈ, ਪਰ ਕਰੀਏ ਕੀ, ਤੇਰੇ ਕੋਲ ਕਾਬਲੀਅਤ ਨਹੀਂ ਹੈ। ਇਸ ਕਰਕੇ ਉਹ ਸੀਟ ਉਸੇ ਬੰਦੇ ਨੂੰ ਮਿਲੇਗੀ ਜਿਹਦੀ ਕਾਬਲੀਅਤ ਹੈ, ਉਹਦਾ ਉਹਨੂੰ ਮਿਲੇਗਾ, ਦੂਜੇ ਨੂੰ ਨਹੀਂ। ਚਲੋ ਮੈਂ ਇੱਕ ਹੋਰ ਗੱਲ ਕਹਿਣਾ। ਇੱਕ ਜੱਜ ਹੈ, ਸੀਟ ਦੇ ਉੱਤੇ ਬਹਿ ਕੇ ਰੋਜ਼ ਫੈਸਲੇ ਕਰਦਾ ਹੈ, ਫੈਸਲੇ ਸੁਣਾਉਂਦਾ ਹੈ, ਲੋਕਾਂ ਦੀਆਂ ਤਕਰੀਰਾਂ ਸੁਣਦਾ ਹੈ, ਬਹਿਸ ਸੁਣਦਾ ਹੈ, ਉਸ ਤੋਂ ਬਾਅਦ ਉਹ ਸਜ਼ਾ ਵੀ ਦੇ ਦਿੰਦਾ, ਕਿਸੇ ਨੂੰ ਬਰੀ ਵੀ ਕਰ ਦਿੰਦਾ। ਉਹਦੀ ਇੰਨੀ ਕਾਬਲੀਅਤ ਹੈ, ਉਹਦੀ ਕਲਮ ਦੇ ਅੰਦਰ ਇੰਨੀ ਤਾਕਤ ਹੈ। ਹੁਣ ਇੱਕ ਪੀਅਨ ਹੈ, ਜੱਜ ਦੇ ਆਫਿਸ ਵਿੱਚ ਰਹਿੰਦਾ ਹੈ, ਉਹਦੀ ਚੇਅਰ ਦੇ ਕੋਲ ਖਲੋਤਾ ਹੋਵੇ, ਉਹ ਪਾਣੀ ਪਿਆਉਂਦਾ ਹੋਵੇ, ਚਾਹ ਪਿਆਉਂਦਾ ਹੋਵੇ। ਜੱਜ ਚਲਾ ਜਾਏ ਇੱਕ ਹਫ਼ਤੇ ਵਾਸਤੇ, ਇੱਕ ਵੀਕ ਵਾਸਤੇ ਛੁੱਟੀ ਤੇ, ਪੀਅਨ ਕਵੇ ਵੀ ਮੈਂ ਰੋਜ਼ ਇਸ ਸੀਟ ਨੂੰ ਹੱਥ ਲਾਉਣਾ, ਇਹਦੇ ਕੋਲ ਬਹਿਣਾ, ਇਸ ਸੀਟ ਬਾਰੇ ਮੈਨੂੰ ਤਜਰਬਾ ਹੈ ਤੇ ਮੈਨੂੰ ਇਸ ਸੀਟ ਤੇ ਬਹਾਓ, ਮੈਂ ਫੈਸਲੇ ਕਰਾਂਗਾ। ਹੁਣ ਉਹ ਰਹਿੰਦਾ ਸੀਟ ਦੇ ਨੇੜੇ ਹੈ, ਪਰ ਸੀਟ ਦੇ ਉੱਤੇ ਬਹਿ ਕੇ ਫੈਸਲਾ ਕਰਨਾ ਜਾਂ ਤਕਰੀਰਾਂ ਨੂੰ ਸੁਣਨਾ ਜਾਂ ਫੈਸਲਾ ਸਹੀ ਦੇਣਾ, ਇਹ ਉਹਦੀ ਕਾਬਲੀਅਤ ਵਿੱਚ ਨਹੀਂ ਹੈ। ਉਹਦੀ ਕਾਬਲੀਅਤ ਸਿਰਫ ਇੰਨੀ ਹੈ ਵੀ ਉਹ ਪਾਣੀ ਪਿਆ ਸਕਦਾ ਹੈ, ਚਾਹ ਪਿਆ ਸਕਦਾ ਹੈ। ਖੈਰ, ਕੋਈ ਬਿਜ਼ਨਸ ਕਰਨਾ ਹੋਵੇ ਤੇ ਤਾਂ ਤੁਹਾਡੀ ਕਾਬਲੀਅਤ ਉੱਥੇ ਮੈਟਰ ਕਰਦੀ ਹੈ। ਅਗਰ ਕਾਬਲੀਅਤ ਨਹੀਂ ਤੇ ਚੰਗੇ ਤੋਂ ਚੰਗਾ ਬਿਜ਼ਨਸ ਵੀ ਤੁਸੀਂ ਫੇਲ ਕਰ ਦਿਓਗੇ ਜਾਂ ਫੇਲ ਹੋ ਜਾਓਗੇ। ਖੈਰ, ਇਸ ਤੋਂ ਅੱਗੇ ਚਲੀਏ। ਬਿਮਾਰੀ ਸ਼ਮਾਰੀ ਸਰੀਰ ਦੇ ਨਾਲ ਚੱਲਦੀ ਰਹਿੰਦੀ ਹੈ। ਕੌਣ ਹੈ ਜਿਹੜਾ ਦੁਨੀਆ ਦੇ ਅੰਦਰ ਕਦੇ ਬਿਮਾਰ ਨਾ ਹੋਇਆ ਹੋਵੇ? ਚਲੋ ਇੱਕ ਵੱਖਰੀ ਗੱਲ ਹੈ, ਪ੍ਰਮਾਤਮਾ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ। ਅਗਰ ਬਿਮਾਰ ਹੋ ਜਾਓ ਤੇ ਥੋੜ੍ਹੀ ਜਿਹੀ ਬਿਮਾਰੀ ਸੀਰੀਅਸ ਹੋਵੇ, ਵੱਡੀ ਹੋਵੇ, ਹਸਪੀਟਲ ਚਲੇ ਜਾਓ ਤੇ ਹਸਪੀਟਲ ਦੇ ਅੰਦਰ ਜਾ ਕੇ ਇੱਕ ਆਮ ਜੂਨੀਅਰ ਡਾਕਟਰ ਤੁਹਾਡਾ ਟਰੀਟਮੈਂਟ ਕਰੇ, ਇਲਾਜ ਕਰੇ, ਗੱਲ ਕਾਬੂ ਵਿੱਚ ਨਾ ਆਵੇ, ਤੁਹਾਡੀ ਜ਼ਬਾਨੋਂ ਨਿਕਲਦਾ ਹੈ ਨਾ ਵੀ ਜੇ ਤੁਹਾਡੇ ਕੋਲੋਂ ਗੱਲ ਬਣਦੀ ਏ, ਸਮਝ ਆਉਂਦੀ ਏ ਤਾਂ ਠੀਕ ਹੈ, ਨਹੀਂ ਤੇ ਆਪਣੇ ਵੱਡੇ ਡਾਕਟਰ ਸਾਹਿਬ ਨੂੰ ਬੁਲਾਓ। ਇੱਕ ਕਾਮਨ ਜਿਹਾ ਲਫ਼ਜ਼ ਹੈ ਵੀ ਵੱਡੇ ਡਾਕਟਰ, ਮੇਰਾ ਮਤਲਬ ਸੀਨੀਅਰ ਡਾਕਟਰ ਨੂੰ ਬੁਲਾਓ, ਉਹਦੇ ਕੋਲ ਜਾਂਦੇ ਹੋ। ਅਗਰ ਉਹਦੇ ਕੋਲੋਂ ਨਹੀਂ ਤੇ ਉਹ ਕਹਿ ਦਿੰਦਾ ਹੈ ਵੀ ਇਹ ਜਿਹੜੀ ਬਿਮਾਰੀ ਹੈ ਨਾ, ਇਹਦਾ ਸਪੈਸ਼ਲਿਸਟ ਫਲਾਣਾ ਫਲਾਣਾ ਡਾਕਟਰ ਹੈ, ਤੁਸੀਂ ਉਹਦੇ ਕੋਲ ਚਲੇ ਜਾਓ, ਕਿਉਂਕਿ ਮੈਂ ਇਹਦੇ ਯੋਗ ਨਹੀਂ ਹਾਂ, ਮੈਂ ਇਹਦੇ ਕਾਬਲ ਨਹੀਂ ਹਾਂ, ਫਲਾਣਾ ਬੰਦਾ ਇਹਦੇ ਕਾਬਲ ਹੈ। ਅੱਛਾ, ਇੱਕ ਹੋਰ ਛੋਟਾ ਜਿਹਾ ਨੁਕਤਾ ਹੈ। ਤੁਸੀਂ ਕਾਰ ਚਲਾਉਣੀ ਹੋਵੇ ਤਾਂ ਤੁਹਾਨੂੰ ਟ੍ਰੇਨਿੰਗ ਲੈਣੀ ਪੈਂਦੀ, ਕਾਬਲ ਬਣਨਾ ਪੈਂਦਾ। ਬੱਸ ਚਲਾਉਣੀ ਹੈ, ਟਰੱਕ ਚਲਾਉਣਾ ਹੈ, ਟ੍ਰੇਨ ਚਲਾਉਣੀ ਚਲਾਉਣੀ ਹੈ, ਪਲੇਨ ਚਲਾਉਣਾ ਹੈ ਤੇ ਤੁਹਾਨੂੰ ਕਾਬਲ ਬਣਨਾ ਪਏਗਾ ਨਾ। ਮੰਨ ਲਓ ਵੀ ਜਹਾਜ਼ ਖਲੋਤੇ ਨੇ ਕਿਸੇ ਏਅਰਪੋਰਟ ਦੇ ਉੱਤੇ ਬਹੁਤ ਸਾਰੇ, ਵੈਕੈਂਸੀ ਵੀ ਆਈ ਵੀ ਸਾਨੂੰ ਪਾਇਲਟ ਚਾਹੀਦੇ ਨੇ, ਤੇ ਤੁਸੀਂ ਜਾ ਕੇ ਖੜ੍ਹੇ ਹੋ ਜਾਓ, ਜੀ ਵੇਖੋ ਮੈਂ ਉੱਚਾ ਲੰਮਾ ਸੁੰਦਰ ਰਿਸ਼ਟ ਪੁਸ਼ਟ ਸਰੀਰ ਵਾਲਾ। ਕੌਣ ਪੁੱਛਦਾ ਹੈ? ਸਭ ਤੋਂ ਪਹਿਲਾਂ ਪੁੱਛਿਆ ਜਾਏਗਾ ਤੁਹਾਡਾ ਤਜਰਬਾ ਕੀ, ਤੁਹਾਡੀ ਕਾਬਲੀਅਤ ਕੀ ਹੈ, ਤੁਸੀਂ ਟ੍ਰੇਨਿੰਗ ਕਿੱਥੋਂ ਲਈ। ਤੁਹਾਨੂੰ ਜਹਾਜ਼ ਦੀ ਵਿੰਡੋ ਖੋਲ੍ਹਣੀ ਤੇ ਆਵੇ ਨਾ, ਡੋਰ ਖੋਲ੍ਹਣੀ ਤੇ ਆਵੇ ਨਾ, ਤੇ ਤੁਸੀਂ ਸੀਟ ਤੇ ਬਹਿ ਕੇ ਕਰੋਗੇ ਕੀ? ਆਪ ਵੀ ਮਰੋਗੇ, ਦੂਜੇ ਨੂੰ ਵੀ ਮਾਰੋਗੇ, ਐਕਸੀਡੈਂਟ ਕਰੋਗੇ। ਚਲੋ, ਆਮ ਹੱਥਾਂ ਦੇ ਅੰਦਰ ਮੋਬਾਈਲ ਫੋਨ ਹੁੰਦਾ ਹੈ। ਜਿਹੜਾ ਤੇ ਮੋਬਾਈਲ ਫੋਨ ਨੂੰ ਚਲਾਉਣਾ ਜਾਣਦਾ ਹੈ ਪ੍ਰੋਪਰ, ਦੁਨੀਆ ਉਹਦੀ ਮੁੱਠੀ ਵਿੱਚ ਹੈ। ਉਹ ਬਹੁਤ ਕੁਝ ਫੋਨ ਦੇ ਨਾਲ ਹੀ ਕਮਾ ਰਿਹਾ ਹੈ, ਹੈਂਡ ਓਵਰ ਕਰ ਰਿਹਾ ਹੈ, ਕੰਮ ਸੰਭਾਲ ਰਿਹਾ ਹੈ। ਖੈਰ, ਤੇ ਜਿਹਦੀ ਕਾਬਲੀਅਤ ਨਹੀਂ, ਉਹ ਬਸ ਫੋਨ ਕਰਨਾ ਤੇ ਫੋਨ ਸੁਣਨਾ, ਇੱਥੋਂ ਤੱਕ ਸੀਮਤ ਹੈ, ਇਦੋਂ ਅੱਗੇ ਨਹੀਂ। ਖੈਰ, ਮੰਨ ਲਵੋ ਕੋਈ ਬਹੁਤ ਵੱਡੀ ਮਹਾਨ ਸ਼ਖਸੀਅਤ ਹੈ, ਕੋਈ ਰਾਜਨੀਤਿਕ ਹੈ, ਕੋਈ ਐਕਟਰ ਹੈ, ਕੋਈ ਦੂਜਾ ਹੈ, ਕੋਈ ਤੀਜਾ ਹੈ, ਮਹਾਨ ਹੈ। ਤੁਸੀਂ ਉਹਦੇ ਨਾਲ ਵਿਆਹ ਕਰਾਉਣਾ ਚਾਹੁੰਦੇ ਹੋ, ਕੋਈ ਕੁੜੀ ਹੋਵੇ, ਮੁੰਡਾ ਹੋਵੇ, ਪਰ ਤੁਹਾਡੀ ਯੋਗਤਾ ਹੈ ਉੱਥੋਂ ਤੱਕ ਜਾਣ ਦੀ? ਤੁਹਾਡੀ ਕਾਬਲੀਅਤ ਹੈ ਉੱਥੋਂ ਤੱਕ ਜਾਣ ਦੀ? ਅਗਰ ਤੁਹਾਡੀ ਕਾਬਲੀਅਤ ਨਹੀਂ ਤੇ ਉਹਦੇ ਨਾਲ ਤੁਹਾਡਾ ਵਿਆਹ ਜਾਂ ਨਿਕਾਹ ਨਹੀਂ ਹੋਏਗਾ। ਤੁਹਾਡੀ ਕਾਬਲੀਅਤ ਮੈਟਰ ਕਰਦੀ ਹੈ ਵੀ ਤੁਸੀਂ ਕਿਹਦੇ ਯੋਗ ਹੋ, ਕਿਹਦੇ ਕਾਬਲ ਹੋ, ਉਵੇਂ ਦਾ ਬਿਜ਼ਨਸ। ਮੈਂ ਅਖੀਰ ਤੇ ਇੱਕ ਨੁਕਤਾ ਮੇਰੇ ਧਿਆਨ 'ਚ ਆ ਗਿਆ, ਉਹ ਕਹਿ ਦਿਆਂ। ਮੰਨ ਲਓ ਤੁਹਾਡੇ ਸੱਜੇ ਖੱਬੇ ਤੁਹਾਡੀ ਸਟੇਟ ਦੇ ਅੰਦਰ ਇੱਕ ਬਹੁਤ ਵੱਡੀ ਫੈਕਟਰੀ ਹੋਵੇ, ਬਹੁਤ ਵੱਡੀ ਕੰਪਨੀ, ਹਜ਼ਾਰਾਂ ਇੰਪਲਾਈ ਉੱਥੇ ਕੰਮ ਕਰਦੇ ਨੇ, ਹਜ਼ਾਰਾਂ ਵਰਕਰ ਕੰਮ ਉੱਥੇ ਕਰਦੇ ਨੇ। ਤੁਸੀਂ ਰੋਜ਼ ਉਸ ਫੈਕਟਰੀ ਦੇ ਨੇੜਿਓਂ ਨਿਕਲਦੇ ਹੋ, ਤੁਹਾਡੇ ਮਨ ਦੇ ਅੰਦਰ ਲਾਲਚ ਆਉਂਦਾ ਹੈ, ਮਨ ਲਲਚਾਉਂਦਾ ਹੈ ਵੀ ਕਾਸ਼ ਇਹ ਫੈਕਟਰੀ ਮੇਰੀ ਹੁੰਦੀ। ਮੰਨ ਲਓ ਫੈਕਟਰੀ ਤੁਹਾਨੂੰ ਦੇ ਦਿੱਤੀ ਜਾਂਦੀ, ਹੈਂਡਓਵਰ ਕਰ ਦਿੱਤੀ ਜਾਂਦੀ, ਸੰਭਾਲ ਦਿੱਤੀ ਜਾਂਦੀ ਵੀ ਫਲਾਣਾ ਸਿਆਂ, ਫਲਾਣਾ ਰਾਮਾ, ਅੱਜ ਤੋਂ ਬਾਅਦ ਫੈਕਟਰੀ ਦਾ ਮਾਲਕ ਤੂੰ ਹੈ। ਤੁਹਾਨੂੰ ਫੈਕਟਰੀ ਰਨ ਕਰਨ ਦਾ ਨਹੀਂ ਪਤਾ, ਤੁਹਾਨੂੰ ਚਲਾਉਣ ਦਾ ਨਹੀਂ ਪਤਾ, ਵਰਕਰਾਂ ਨੂੰ ਕੰਮ ਦੇਣ ਦਾ ਨਹੀਂ ਪਤਾ, ਵਰਕਰਾਂ ਤੋਂ ਕੰਮ ਲੈਣ ਦਾ ਨਹੀਂ ਪਤਾ। ਮੈਂ ਦਾਅਵੇ ਨਾਲ ਕਹਿਣਾ, ਮਹੀਨਾ ਤੇ ਦੂਰ, ਉਦੋਂ ਪਹਿਲਾਂ ਪਹਿਲਾਂ ਤੁਸੀਂ ਫੈਕਟਰੀ ਦਾ ਜਲੂਸ ਕੱਢ ਕੇ ਰੱਖ ਦਿਓਗੇ, ਉਹਨੂੰ ਫੇਲ ਕਰਕੇ ਰੱਖ ਦਿਓਗੇ, ਕਿਉਂਕਿ ਕਾਬਲ ਨਹੀਂ ਹੋ। ਜਿਹੜੇ ਆਫਿਸ ਚਲਾ ਰਹੇ ਨੇ, ਕੰਪਨੀਆਂ ਚਲਾ ਰਹੇ ਨੇ, ਉਹਦੇ ਯੋਗਤਾ ਹੈ ਰੱਖਦੇ ਨੇ ਤਾਂ ਚਲਾ ਰਹੇ ਨੇ। ਤੋ ਆਪਣੇ ਆਪ ਨੂੰ ਕਾਬਲ ਬਣਾਓ। ਜਦੋਂ ਕਾਬਲ ਬਣਾਓਗੇ, ਕਾਮਯਾਬੀ ਤੇ ਆਪਣੇ ਆਪ ਤੁਹਾਨੂੰ ਲੱਭਦੀ ਲੱਭਦੀ ਤੁਹਾਡੇ ਕੋਲ ਆ ਜਾਏਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।